ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
Lagi. Oke,
ਅਕਾਲ ਮੂਰਤ
Lagi buru-buru.
ਅਜੂਨੀ ਸੈਭੰ ਗੁਰ ਪ੍ਰਸਾਦ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਬਿਸਾਰੇ। ਕਿੰਚਤ ਪ੍ਰੀਤ ਨ ਉਪਜੇ ਜਨ ਕੋ, ਜਨ ਕਹਾਂ ਕਰੇ ਵਿਚਾਰੇ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਬਿਸਾਰੇ। ਧਾਰਮਿਕ ਦੁਨੀਆ ਵਿੱਚ ਈਸ਼ਵਰ ਤੋਂ ਬਾਅਦ ਵਿਚਾਰ ਕਰਨ ਲਈ ਅਗਰ ਕੁਛ ਹੈ ਤਾਂ ਉਹ ਹੈ ਮਾਇਆ। ਈਸ਼ਵਰ ਤੋਂ ਬਾਅਦ ਅਗਰ ਕੋਈ ਸਮਰੱਥ ਹੈ ਔਰ ਉਹਨੂੰ ਸਮਝਣਾ ਬਹੁਤ ਬਾਰੀਕ ਹੋਵੇ ਤੇ ਉਹ ਹੈ ਮਾਇਆ। ਈਸ਼ਵਰ ਤੋਂ ਬਾਅਦ ਅਗਰ ਸਭ ਤੋਂ ਜ਼ਿਆਦਾ ਕਿਸੇ ਦਾ ਪ੍ਰਭਾਵ ਹੈ ਤਾਂ ਉਹ ਹੈ ਮਾਇਆ। ਈਸ਼ਵਰ ਵਿਆਪਕ ਹੈ, ਮਾਇਆ ਵਿਆਪਕ ਹੈ। ਅਗਰ ਮਾਇਆ ਵਿਆਪਕ ਨਹੀਂ ਜਾਂ ਜਿੱਥੇ ਮਾਇਆ ਨਹੀਂ, ਫਿਰ ਉੱਥੇ ਤੇ ਸਿਰਫ ਈਸ਼ਵਰ ਹੀ ਈਸ਼ਵਰ ਹੈ। ਇੱਕ ਈਸ਼ਵਰ ਹੈ, ਇੱਕ ਮਾਇਆ ਹੈ। ਲੇਕਿਨ ਇਹ ਮਾਇਆ ਹੈ ਕੀ? ਇਸ ਨੂੰ ਮੇਰੇ ਪਾਤਸ਼ਾਹ ਪਹਿਲੇ ਤੇ ਇੰਜ ਬਿਆਨ ਕਰਦੇ ਨੇ, ਮਹਾਮਾਈ ਤਾਂ ਕੀ ਹੈ ਛਾਇਆ। ਮਾਇਆ ਛਾਇਆ ਹੈ। ਛਾਇਆ ਨੂੰ ਕੋਈ ਪਕੜਨ ਦੀ ਕੋਸ਼ਿਸ਼ ਕਰੇ, ਨਹੀਂ ਪਕੜ ਸਕੇਗਾ। ਛਾਇਆ ਦੀ ਕੋਈ ਪੋਟਲੀ ਬੰਨ੍ਹਣਾ ਚਾਹੇ, ਨਹੀਂ ਬੰਨ੍ਹ ਸਕੇਗਾ। ਈਸ਼ਵਰ ਨਿਹਚਲ ਹੈ ਔਰ ਉਸ ਦੀ ਛਾਇਆ ਨੂੰ ਕੋਈ ਮਨੁੱਖ ਆਪਣੇ ਨਾਲ ਚਲਾਣਾ ਚਾਹੇ, ਨਹੀਂ ਚਲੇਗੀ। ਲੇਕਿਨ ਇੱਥੇ ਇੱਕ ਪ੍ਰਸ਼ਨ ਖੜਾ ਹੋਵੇਗਾ, ਛਾਇਆ ਕੀ ਹੈ? ਮਹਾਮਾਈ ਤਾਂ ਕੀ ਹੈ ਛਾਇਆ।
ਛਾਇਆ ਜੋ ਪ੍ਰਤੀਤ ਹੋਵੇ, ਛਾਇਆ ਜੋ ਦਿਖਾਈ ਦੇਵੇ, ਛਾਇਆ ਧੁੱਪ ਦਾ ਸਤਾਇਆ ਹੋਇਆ ਮਨੁੱਖ ਛਾਇਆ ਦੇ ਵਿੱਚ ਬੈਠ ਕੇ ਆਰਾਮ ਵੀ ਮਾਣੇ, ਸਕੂਨ ਵੀ ਮਾਣੇ, ਫਿਰ ਵੀ ਛਾਇਆ ਦੀ ਪੋਟਲੀ ਨਹੀਂ ਬੰਨੀ ਜਾ ਸਕਦੀ। ਛਾਇਆ ਨੂੰ ਬਕਸੇ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਛਾਇਆ ਨੂੰ ਕਿਧਰੇ ਸਮੇਟ ਕੇ ਅਸੀਂ ਨਹੀਂ ਰੱਖ ਸਕਦੇ। ਉਹ ਹੈ, ਦਿਖਾਈ ਦੇ ਰਹੀ ਹੈ, ਫਿਰ ਵੀ ਪਕੜ ਦੇ ਚ ਨਾ ਆਵੇ, ਫਿਰ ਵੀ ਗ੍ਰਿਫਤ ਦੇ ਚ ਨਾ ਆਵੇ, ਫਿਰ ਵੀ ਉਸ ਦੀ ਪੋਟ ਨਾ ਬੰਨੀ ਜਾਏ। ਇਸ ਤਰ੍ਹਾਂ ਦੀ ਛਾਇਆ ਨੂੰ ਜੋ ਨਾਮ ਦਿੱਤਾ ਹੈ ਭਾਰਤ ਦੇ ਮਨੀਸ਼ ਨੇ, ਮਾਇਆ। ਇਸਲਾਮ ਨੇ ਮਾਇਆ ਦਾ ਅਨੁਵਾਦ ਕੀਤਾ ਹੈ ਹਵਾ। ਇਤਨੀ ਗੱਲ ਉਹ ਵੀ ਤਸਲੀਮ ਕਰਦਾ ਹੈ, ਖੁਦਾ ਤੋਂ ਬਾਅਦ ਅਗਰ ਕਿਸੇ ਦੀ ਖੁਦਾਈ ਹੈ ਤਾਂ ਉਹ ਹੈ ਹਵਾ। ਖੁਦਾ ਤੋਂ ਬਾਅਦ ਅਗਰ ਸਮਝਣ ਸਮਝਾਉਣ ਦਾ ਧਾਰਮਿਕ ਦੁਨੀਆ ਦੇ ਵਿੱਚ ਕੋਈ ਮੁੱਦਾ ਤੇ ਵਿਸ਼ਾ ਹੈ, ਉਹ ਹੈ ਹਵਾ। ਸਾਡਾ ਦੇਸ਼ ਵੀ ਮੰਨਦਾ ਹੈ, ਚਾਹੇ ਇੱਥੇ ਸਨਾਤਨ ਮਤ ਦਾ ਬੜਾ ਪ੍ਰਗਾੜ ਅਸਰ ਰਿਹਾ ਹੈ, ਬੜੇ ਪ੍ਰਾਚੀਨ ਔਰ ਮਹਾਨ ਗ੍ਰੰਥ ਨੇ। ਫਿਰ ਮਹਾਤਮਾ ਬੁੱਧ ਦਾ ਜ਼ਮਾਨਾ ਆਇਆ, ਮਹਾਵੀਰ ਦਾ ਜ਼ਮਾਨਾ ਆਇਆ, ਗੁਰੂ ਨਾਨਕ ਦੀ ਦੁਨੀਆ ਪਸਰੀ, ਲੇਕਿਨ ਮਾਇਆ ਤੋਂ ਇੱਕ ਨੇ ਵੀ ਇਨਕਾਰ ਨਹੀਂ ਕੀਤਾ। ਈਸ਼ਵਰ ਤੇ ਹੈ, ਲੇਕਿਨ ਈਸ਼ਵਰ ਦੀ ਛਾਇਆ ਵੀ ਹੈ। ਬਹੁਤਾ ਜਗਤ ਛਾਇਆ ਤੋਂ ਪ੍ਰਭਾਵਿਤ ਹੈ, ਈਸ਼ਵਰ ਤੋਂ ਨਹੀਂ। ਉਸ ਦਾ ਇੱਕ ਕਾਰਨ ਹੈ। ਛਾਇਆ ਅਦ੍ਰਿਸ਼ ਦੀ ਹੈ, ਅਕਸਰ ਦ੍ਰਿਸ਼ਮਾਨ ਦੀ ਛਾਇਆ ਬਣੇਗੀ। ਪਰ ਗਜ਼ਬ ਦੀ ਗੱਲ ਹੈ, ਧਰਮ ਇਹ ਕਹਿ ਰਿਹਾ ਹੈ ਮਾਇਆ ਅਦ੍ਰਿਸ਼ ਦੀ ਛਾਇਆ ਹੈ। ਅਦ੍ਰਿਸ਼ ਦੀ ਛਾਇਆ ਕਿਸ ਤਰ੍ਹਾਂ ਹੈ? ਦਰਅਸਲ ਉਹ ਅਦ੍ਰਿਸ਼ ਸਾਡੇ ਲਈ ਹੈ, ਈਸ਼ਵਰ ਅਦ੍ਰਿਸ਼ ਨਹੀਂ ਹੈ। ਸਾਡੇ ਲਈ ਅਦ੍ਰਿਸ਼ ਹੈ। ਹਰ ਉਹ ਚੀਜ਼ ਅਦ੍ਰਿਸ਼ ਹੈ ਜਿੱਥੇ ਤੱਕ ਨਿਗਾਹ ਨਾ ਪਹੁੰਚੇ, ਅਦ੍ਰਿਸ਼। ਨਿਗਾਹ ਪਹੁੰਚ ਗਈ, ਦ੍ਰਿਸ਼ਮਾਨ ਹੋ ਗਿਆ। ਨਜ਼ਰਾਂ ਨਹੀਂ ਪਹੁੰਚੀਆਂ, ਅਦ੍ਰਿਸ਼। ਈਸ਼ਵਰ ਇਸ ਮਾਇਨੇ ਵਿੱਚ ਅਦ੍ਰਿਸ਼ ਹੈ, ਨਿਗਾਹ ਨਹੀਂ ਪਹੁੰਚੀ, ਨਜ਼ਰਾਂ ਨਹੀਂ ਪਹੁੰਚੀਆਂ, ਅਦ੍ਰਿਸ਼ ਹੈ।
ਲੇਕਿਨ ਉਸ ਦੀ ਛਾਇਆ ਦ੍ਰਿਸ਼ਮਾਨ ਹੋ ਰਹੀ ਹੈ। ਛਾਇਆ ਨੂੰ ਵੇਖਣ ਦੇ ਵਿੱਚ ਅੱਖਾਂ ਸਮਰੱਥ ਹੋ ਸਕੀਆਂ ਨੇ, ਜਿਸ ਦੀ ਛਾਇਆ ਹੈ ਉਸ ਤੱਕ ਨਿਗਾਹ ਨਹੀਂ ਪਹੁੰਚੀ, ਉਸ ਤੱਕ ਨਜ਼ਰਾਂ ਨਹੀਂ ਪਹੁੰਚੀਆਂ। ਧਾਰਮਿਕ ਸਾਧਨਾ ਸਿਰਫ ਆਪਣੀ ਨਜ਼ਰ ਨੂੰ ਵਿਕਸਿਤ ਕਰਨ ਦਾ ਇੱਕ ਵਸੀਲਾ ਹੀ ਹੈ, ਹੋਰ ਕੁਝ ਨਹੀਂ। ਆਪਣੀ ਨਿਗਾਹ ਨੂੰ ਪਾਰਦਰਸ਼ੀ ਕਰਨ ਦਾ ਇੱਕ ਵਸੀਲਾ ਹੈ। ਇਹ ਨਿਗਾਹ ਉਰਾਰ ਤੇ ਦੇਖ ਰਹੀ ਹੈ, ਪਾਰ ਤੱਕ ਨਹੀਂ ਪਹੁੰਚਦੀ। ਇਹ ਗੱਲ ਵੱਖ ਹੈ ਕਿ ਇਹਨਾਂ ਬੈਰੂਨੀ ਅੱਖਾਂ ਦੀ ਸ਼ਕਤੀ ਵਿਗਿਆਨ ਨੇ ਵਧਾਈ ਹੈ। ਵੈਸੇ ਤੇ ਸਾਰੇ ਗਿਆਨ ਇੰਦਰੀਆਂ ਦੀ ਸ਼ਕਤੀ ਵਿਗਿਆਨ ਵਧਾਉਣ ਦੇ ਸਮਰੱਥ ਹੋ ਸਕਿਆ। ਮਨੁੱਖ ਬਹੁਤ ਵੀ ਉੱਚਾ ਬੋਲੇ ਤਾਂ ਫਿਰ ਵੀ ਉਹ 500 ਗਜ਼ ਤੋਂ ਜ਼ਿਆਦਾ ਆਪਣੀ ਆਵਾਜ਼ ਪਹੁੰਚਾ ਨਹੀਂ ਸਕੇਗਾ। ਇਸ ਦੂਰੀ ਤੋਂ ਜ਼ਿਆਦਾ ਅੱਗੇ ਨਹੀਂ ਜਾ ਸਕੇਗੀ ਉਸ ਦੀ ਆਵਾਜ਼। ਲੇਕਿਨ ਰੇਡੀਓ ਹੈ, ਟੀਵੀ ਹੈ, ਟੈਲੀਫੋਨ ਹੈ, ਮਨੁੱਖ ਆਪਣੀ ਆਵਾਜ਼ ਨੂੰ, ਆਪਣੇ ਬੋਲਾਂ ਨੂੰ ਹਜ਼ਾਰਾਂ ਮੀਲ ਦੂਰ ਪਹੁੰਚਾ ਰਿਹਾ ਹੈ। ਸੱਤਾਂ ਸਮੁੰਦਰਾਂ ਤੋਂ ਪਾਰ ਵੀ ਇਸ ਦੇ ਬੋਲ ਜਾ ਰਹੇ ਨੇ, ਇਸ ਦੀ ਆਵਾਜ਼ ਜਾ ਰਹੀ ਹੈ। ਆਵਾਜ਼ ਨੂੰ ਵਿਗਿਆਨ ਨੇ ਦੂਰ ਤੱਕ ਪਹੁੰਚਾਉਣ ਵਿੱਚ ਕਾਮਯਾਬੀ ਹਾਸਲ ਕੀਤੀ, ਨਿਗਾਹ ਨੂੰ ਵੀ ਦੂਰ ਤੱਕ ਪਹੁੰਚਾਉਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਐਸੀਆਂ ਦੂਰਬੀਨਾਂ ਜਿੱਥੇ ਤੱਕ ਨਿਗਾਹ ਦੀ ਸੀਮਾ ਹੈ ਉਸ ਤੋਂ ਵੀ ਅਗਾਂਹ ਵੇਖ ਸਕਦੀਆਂ ਨੇ। ਇਹ ਦਿਨ ਨੂੰ ਵੀ ਤਾਰੇ ਵੇਖ ਸਕਦੀਆਂ ਨੇ ਅੱਖਾਂ, ਐਸੀ ਦੂਰਬੀਨਾਂ। ਇਹ ਦੂਰ ਦਰਾਜ਼ ਗ੍ਰਹਿ ਨਛੱਤਰਾਂ ਵਿੱਚ ਕੀ ਹੋ ਰਿਹਾ ਹੈ ਵੇਖ ਸਕਦੀਆਂ ਨੇ। ਬਾਰੀਕ ਤੋਂ ਬਾਰੀਕ ਚੀਜ਼ ਜੋ ਇਹਨਾਂ ਮੋਟੀਆਂ ਅੱਖਾਂ ਦੀ ਮੋਟੀ ਨਿਗਾਹ ਤੋਂ ਪਰੇ ਨੇ, ਖੁਰਬੀਨ ਦੇ ਰਾਹੀਂ, ਮਾਈਕਰੋਸਕੋਪ ਦੇ ਰਾਹੀਂ ਅਸੀਂ ਵੇਖ ਸਕਦੇ ਹਾਂ ਔਰ ਵੇਖਣ ਦੇ ਵਿੱਚ ਸਫਲ ਹੋਏ ਹਾਂ। ਇਸੇ ਤਰੀਕੇ ਨਾਲ ਕੰਨਾਂ ਦੀ ਸ਼ਕਤੀ ਵਧੀ ਹੈ, ਕਰਮ ਇੰਦਰੀਆਂ ਦੀ ਸ਼ਕਤੀ ਵੀ ਵਧੀ ਹੈ। ਲੇਕਿਨ ਇਹ ਵਾਧਾ ਜਿਤਨਾ ਵੀ ਹੋਇਆ ਹੈ, ਛਾਇਆ ਨੂੰ ਜ਼ਿਆਦਾ ਵੇਖਣ ਦੇ ਸਮਰੱਥ ਹੋ ਸਕੇ, ਛਾਇਆ ਨੂੰ ਜ਼ਿਆਦਾ ਸੁਣਨ ਦੇ ਸਮਰੱਥ ਹੋ ਸਕੇ। ਜਿਸ ਦੀ ਛਾਇਆ ਹੈ ਨਾ ਉਸ ਨੂੰ ਸੁਣ ਸਕੇ, ਨਾ ਉਸ ਨੂੰ ਵੇਖ ਸਕੇ। ਨਹੀਂ ਦਿਖਾਈ ਦਿੰਦਾ ਤਾਂ ਕਹਿ ਦਿੱਤਾ ਅਦ੍ਰਿਸ਼ ਹੈ। ਅਦ੍ਰਿਸ਼ ਦਾ ਮਤਲਬ ਇਤਨਾ ਨਹੀਂ ਹੈ ਕਿ ਬਿਲਕੁਲ ਸੂਖਸ਼ਮ ਹੈ, ਅਤੀ ਸੂਖਸ਼ਮ ਹੈ। ਅਦ੍ਰਿਸ਼ ਦਾ ਮਤਲਬ ਇਹ ਹੈ ਸਾਡੀ ਪਹੁੰਚ ਤੋਂ ਪਰੇ, ਸਾਡੀ ਸੋਚ ਤੋਂ ਪਰੇ, ਸਾਡੀ ਨਿਗਾਹ ਤੋਂ ਪਰੇ। ਜੋ ਹੈ ਦਿਖਾਈ ਨਹੀਂ ਦੇ ਰਿਹਾ, ਔਰ ਜੋ ਦਿਖਾਈ ਦੇ ਰਿਹਾ ਹੈ ਉਹ ਦੇਖਦਿਆਂ ਦੇਖਦਿਆਂ ਵਿਲੀਨ ਹੋ ਜਾਂਦਾ ਹੈ। ਨੈਣੋ ਦੇਖਤ ਇਹ ਜਗ ਜਾਈ, ਅੱਖਾਂ ਨਾਲ ਵੇਖਦਿਆਂ ਵੇਖਦਿਆਂ ਇਹ ਜਗਤ ਅੱਖਾਂ ਤੋਂ ਓਝਲ ਹੋ ਜਾਂਦਾ ਹੈ। ਬਚਪਨਾ ਵੇਖਦੇ ਪਿਆਂ ਆਪਣਾ ਵੀ ਤੇ ਦੂਜਿਆਂ ਦਾ ਵੀ, ਦੇਖਦਿਆਂ ਦੇਖਦਿਆਂ ਅੱਖਾਂ ਤੋਂ ਓਝਲ ਹੋ ਗਿਆ। ਜਵਾਨੀ ਦੇਖਦੇ ਪਿਆਂ ਆਪਣੀ ਵੀ ਦੂਜਿਆਂ ਦੀ ਵੀ, ਪਰ ਦੇਖਦਿਆਂ ਦੇਖਦਿਆਂ ਅੱਖਾਂ ਤੋਂ ਓਝਲ ਹੋ ਗਈ। ਬੁਢੇਪਾ ਦੇਖ ਰਹੇ ਹਾਂ ਆਪਣਾ ਵੀ ਦੂਜਿਆਂ ਦਾ ਵੀ, ਪਰ ਦੇਖਦਿਆਂ ਦੇਖਦਿਆਂ ਬੁਢੇਪਾ ਨਿਗਾਹ ਤੋਂ ਓਝਲ ਹੋ ਗਿਆ। ਨੈਣੋ ਦੇਖਤ ਇਹ ਜਗ ਜਾਈ, ਜਿਸ ਬਚਪਨ ਨੂੰ ਦੇਖਿਆ ਚਲਾ ਗਿਆ, ਜਿਸ ਜਵਾਨੀ ਨੂੰ ਦੇਖਿਆ ਚਲੀ ਗਈ, ਜਿਸ ਬੁਢੇਪੇ ਨੂੰ ਦੇਖਿਆ ਚਲਾ ਗਿਆ। ਜਗਤ ਦੇ ਜੋ ਰੂਪ ਰੰਗ ਦੇਖੇ ਚਲੇ ਗਏ। ਇਸ ਵਾਸਤੇ ਕਹਿੰਦੇ ਨੇ ਸੰਸਾਰ ਚਲਾਇਮਾਨ ਹੈ, ਔਰ ਚਲਾਇਮਾਨ ਸੰਸਾਰ ਨੂੰ ਹੀ ਕਿਹਾ ਹੈ ਮਾਇਆ। ਇਸਲਾਮ ਨੇ ਕਿਹਾ ਹਵਾ। ਮਨੁੱਖ ਜਦ ਮਾਇਆ ਦੇ ਪ੍ਰਭਾਵ ਹੇਠ ਜੀਵੇ ਤੇ ਇਸ ਨੂੰ ਕਹਿੰਦੇ ਨੇ ਸੰਸਾਰੀ। ਪਰ ਜਿਸ ਦੀ ਇਹ ਮਾਇਆ ਹੈ, ਜਿਸ ਦੀ ਇਹ ਛਾਇਆ ਹੈ, ਉਸ ਦੇ ਪ੍ਰਭਾਵ ਹੇਠ ਆ ਜਾਏ ਤਾਂ ਫਿਰ ਇਸ ਨੂੰ ਕਹਿੰਦੇ ਨੇ ਸੰਤ, ਬ੍ਰਹਮ ਗਿਆਨੀ, ਭਗਤ। ਇਹ ਤੇ ਈਸ਼ਵਰ ਦਾ ਰੂਪ ਹੋ ਗਿਆ, ਕਿਉਂਕਿ ਈਸ਼ਵਰ ਤੋਂ ਪ੍ਰਭਾਵਿਤ ਹੋ ਕੇ ਜੀ ਰਿਹਾ ਹੈ, ਈਸ਼ਵਰ ਦੀ ਛਾਇਆ ਤੋਂ ਅੱਗੇ ਨਿਕਲ ਗਿਆ। ਛਾਇਆ ਦੀ ਜਿਸ ਢੰਗ ਨਾਲ ਰੂਪ ਰੇਖਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤੀ ਹੈ, ਉਸ ਦੇ ਤੇ ਸਤਿਗੁਰ ਇੱਥੇ ਤੱਕ ਕਹਿੰਦੇ ਨੇ, ਮਾਇਆ ਚਿਤ ਭਰਮੇਣ ਇਸ਼ਟ ਮਿੱਤਰੇਖ ਬਾਂਧਵੇ। ਇਸ਼ਟ, ਇਸ਼ਟ ਵੀ ਮਾਇਆ ਹੈ, ਪੁੱਤਰ ਵੀ ਮਾਇਆ ਹੈ, ਮਿੱਤਰ ਵੀ ਮਾਇਆ ਹੈ, ਪਤਨੀ ਵੀ ਮਾਇਆ ਹੈ, ਪਤੀ ਵੀ ਮਾਇਆ ਹੈ, ਸਾਰੇ ਸੰਬੰਧੀ ਮਾਇਆ ਨੇ। ਔਰ ਇਹਨਾਂ ਸੰਬੰਧਾਂ ਦਾ ਇਤਨਾ ਪ੍ਰਭਾਵ ਪੈ ਗਿਆ ਹੈ ਕਿ ਜਿਸ ਦਾ ਸੰਬੰਧ ਸਾਡੇ ਨਾਲ ਸਦੀਵੀ ਹੈ ਔਰ ਉਹ ਜੋ ਅਦ੍ਰਿਸ਼ ਆਖਿਆ ਜਾਂਦਾ ਹੈ ਪ੍ਰਮਾਤਮਾ, ਉਸ ਨਾਲ ਸੰਬੰਧ ਜੋੜ ਸਕੀਏ, ਅਸੀਂ ਅਸਮਰਥ ਹੋ ਕੇ ਰਹਿ ਗਏ। ਇਸ ਦੇ ਵਿੱਚ ਸਫਲਤਾ ਨਾ ਪ੍ਰਾਪਤ ਹੋ ਸਕੀ।
ਕਾਰਨ ਇਹ ਸਾਰੇ ਦੇ ਸਾਰੇ ਸੰਬੰਧ ਵਿਚਕਾਰ ਦੀਵਾਰ ਬਣ ਕੇ ਖੜੇ ਹੋ ਗਏ। ਔਰ ਇੱਕ ਦੀਵਾਰ ਨਹੀਂ, ਪੁੱਤਰਾਂ ਦੀ ਦੀਵਾਰ, ਮਿੱਤਰਾਂ ਦੀ ਦੀਵਾਰ, ਭਰਾਵਾਂ ਦੀ ਦੀਵਾਰ, ਭੈਣਾਂ ਦੀ ਦੀਵਾਰ, ਮਾਂ-ਬਾਪ ਦੀ ਦੀਵਾਰ, ਪਤਨੀ ਦੀ ਦੀਵਾਰ, ਪਤੀ ਦੀ ਦੀਵਾਰ। ਕਿਸੇ ਇੱਕ ਦੀਵਾਰ ਤੋਂ ਵੀ ਲੰਘਣਾ ਔਖਾ ਹੈ। ਸਿਰ ਮਾਰ ਕੇ ਇਤਨੀਆਂ ਸਾਰੀਆਂ ਦੀਵਾਰਾਂ ਨਾਲ ਕੌਣ ਸਿਰ ਮਾਰੇ ਤੇ ਕੌਣ ਅੱਗੇ ਲੰਘੇ? ਭਗਤ ਨਾਮਦੇਵ ਜੀ ਮਹਾਰਾਜ ਠੀਕ ਕਹਿ ਰਹੇ ਨੇ, ਲੋਕ ਕੁਟੰਬ ਸਭ ਹੂੰ ਤੇ ਤੋਰੇ, ਤੋ ਆਪਨ ਬੇੜੀ ਆਵੇ ਹੋ। ਉਹ ਜੋ ਆਪਣਾ ਪਰਿਪੂਰਨ ਪਰਮਾਤਮਾ ਹੈ, ਉਸ ਦਾ ਮਿਲਾਪ ਤੇ ਤਾਂ ਹੋਵੇ। ਲੋਕ ਕੁਟੰਬ ਸਭ ਹੂੰ ਤੇ ਤੋਰੇ, ਤੋਰੇ ਜਗਤ ਦੇ ਸੰਬੰਧ, ਇਹਨਾਂ ਤੋਂ ਅੱਗੇ ਲੰਘੇ। ਤੋੜਨ ਤੋਂ ਮੁਰਾਦ ਇਹ ਨਹੀਂ ਕਿ ਇਹਨਾਂ ਸੰਬੰਧਾਂ ਨੂੰ ਮੰਨਣ ਤੋਂ ਇਨਕਾਰ ਕਰ ਦੇਵੇ, ਇਤਨਾ ਮੰਨੇ ਕਿ ਉਹਨਾਂ ਦਾ ਮੰਨਣਾ ਰੋਕ ਨਾ ਬਣੇ, ਇਤਨਾ ਕਬੂਲ ਕਰੇ ਕਿ ਉਹਨਾਂ ਦੀ ਮਨੌਤ ਦੀਵਾਰ ਨਾ ਬਣ ਜਾਏ। ਜਿਹੜਾ ਸੰਬੰਧ ਪਰਮਾਤਮਾ ਦੇ ਵਿਚਕਾਰ ਦੀਵਾਰ ਬਣ ਜਾਏ, ਉਹ ਸੰਬੰਧ ਮਾਇਆ ਹੈ। ਮਾਇਆ ਚਿਤ ਭਰਮੇ ਇਸ਼ਟ ਮਿੱਤਰ ਏਕ ਬਾਂਧਵੇ। ਇਹ ਸਿਰਫ ਮਿੱਤਰ, ਪੁੱਤਰ, ਪਰਿਵਾਰ ਹੀ ਮਾਇਆ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਇਸ਼ਟ ਜਿਸ ਦੀ ਤੂੰ ਪੂਜਾ ਕਰ ਰਿਹਾ ਹੈ, ਜਿਸ ਦੀ ਤੂੰ ਪਰਿਕਰਮਾ ਕਰ ਰਿਹਾ ਹੈ, ਜਿਸ ਨੂੰ ਤੂੰ ਬਾਰ-ਬਾਰ ਸਜਦੇ ਕਰ ਰਿਹਾ ਹੈ, ਅਗਰ ਇਸ ਨੇ ਵੀ ਤੇਰੀ ਸੁਰਤ ਨੂੰ ਆਪਣੇ ਤੱਕ ਹੀ ਰੋਕ ਦਿੱਤਾ, ਅੱਗੇ ਨਹੀਂ ਜਾਣ ਦੇ ਰਿਹਾ, ਤਾਂ ਇਹ ਇਸ਼ਟ ਵੀ ਮਾਇਆ ਹੈ। ਕਿਸੇ ਲਈ ਕੋਈ ਅਵਤਾਰ ਦੀਵਾਰ ਹੋ ਸਕਦਾ ਹੈ, ਕਿਸੇ ਲਈ ਕੋਈ ਅਵਤਾਰ ਦੀਵਾਰ ਹੋ ਸਕਦਾ ਹੈ। ਬਹੁਤ ਸਾਰੇ ਅਵਤਾਰ ਵੀ ਮਨੁੱਖ ਦੇ ਵਿਚਕਾਰ ਦੀਵਾਰ ਬਣ ਕੇ ਖੜੇ ਨੇ ਔਰ ਪ੍ਰਮਾਤਮਾ ਤੱਕ ਪਹੁੰਚਣਾ ਔਖਾ ਹੈ। ਕਦੀ ਕਦਾਈ ਕੋਈ ਪਰਿਵਾਰ ਦੀ ਦੀਵਾਰ ਤੋਂ ਫਾਂਦ ਕੇ ਲੰਘ ਆਉਂਦਾ ਹੈ। ਭਾਵ ਪਰਿਵਾਰ ਦੇ ਸੰਬੰਧ ਇਤਨਾ ਹੀ ਤਸਲੀਮ ਕਰਦਾ ਹੈ ਕਿ ਉਹ ਪ੍ਰਮਾਤਮਾ ਦੇ ਰਸਤੇ ਦਾ ਰੋੜਾ ਨਾ ਬਣਨ, ਰੋਕ ਨਾ ਖੜੀ ਕਰਨਾ। ਜਿਹੜਾ ਜਿਹੜਾ ਸੰਬੰਧ ਰੋਕ ਖੜੀ ਕਰ ਦੇਵੇ, ਉਹੀ ਸੰਬੰਧ ਦੀਵਾਰ ਹੈ। ਅਗਰ ਇਸ ਆਧਾਰ ਤੇ ਮਨੁੱਖ ਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ, ਮਨੁੱਖ ਇੱਕ ਹੈ, ਦੀਵਾਰਾਂ ਤੇ ਹਜ਼ਾਰਾਂ ਨੇ, ਔਰ ਮਨੁੱਖ ਦੀ ਤੋੜਨ ਦੀ ਬਿਸਾਤ ਤੋਂ ਪਰੇ ਹੈ।
ਇਹੀ ਕਾਰਨ ਹੈ ਕਿ ਮਨੁੱਖ ਦੀਵਾਰਾਂ ਦੇ ਪ੍ਰਭਾਵ ਹੇਠ ਜੀ ਰਿਹਾ ਹੈ
กลับคืนโอเคครับ
ਔਰ ਉਹ ਅਦ੍ਰਿਸ਼ ਹੀ ਰਹਿ ਜਾਂਦਾ ਹੈ ਜੋ ਦੀਵਾਰਾਂ ਤੋਂ ਪਰੇ ਹੈ। ਬਹੁਤ ਸੋਹਣਾ ਨਾਂ ਰੱਖਿਆ ਹੈ, ਗੁਰੂ ਦੁਆਰਾ। ਗੁਰੂ ਦੁਆਰ ਹੈ। ਅਗਰ ਗੁਰੂ ਵੀ ਰੋਕ ਦੇਵੇ ਔਰ ਗੁਰੂ ਤੱਕ ਵੀ ਕੋਈ ਰੁਕ ਗਿਆ ਹੈ, ਅੱਗੇ ਨਹੀਂ ਜਾ ਰਿਹਾ, ਤਾਂ ਗੁਰੂ ਦੁਆਰ ਨਹੀਂ ਹੈ, ਗੁਰੂ ਦੀਵਾਰ ਹੈ। ਇਹ ਵੀ ਰੋਕ ਹੈ। ਅਗਰ ਅਵਤਾਰ ਇੱਕ ਇਸ਼ਾਰਾ ਮਾਤਰ ਹੈ, ਜੈਸੇ ਉਂਗਲ ਨਾਲ ਚੰਦਰਮਾ ਦੀ ਤਰਫ ਇਸ਼ਾਰਾ ਕਰੀਦਾ ਹੈ, ਤੇ ਫਿਰ ਹੁਣ ਅੱਖਾਂ ਦੇ ਸਾਹਮਣੇ ਉਹ ਉਂਗਲ ਹੀ ਆ ਜਾਏ, ਅੱਖਾਂ ਤੇ ਹੀ ਉਹ ਉਂਗਲ ਰੱਖ ਦਿੱਤੀ ਜਾਏ ਔਰ ਮਨੁੱਖ ਉਸ ਉਂਗਲ ਨੂੰ ਹੀ ਦੇਖੇ ਔਰ ਦੇਖਦਿਆਂ ਦੇਖਦਿਆਂ ਇਸ ਭੁਲੇਖੇ 'ਚ ਵੀ ਪੈ ਜਾਏ, ਸ਼ਾਇਦ ਇਹੀ ਚੰਦਰਮਾ ਹੈ, ਇਹੀ ਚੰਨ ਹੈ। ਬਸ ਦੁਨੀਆ ਇਸੇ ਭੁਲੇਖੇ ਜੀ ਰਹੀ ਹੈ। ਅਵਤਾਰ ਹੀ ਨਿਰੰਕਾਰ ਹੈ, ਅਵਤਾਰ ਹੀ ਪ੍ਰਮਾਤਮਾ ਹੈ, ਅਵਤਾਰ ਹੀ ਭਗਵਾਨ ਹੈ। ਇਸ ਵਾਸਤੇ ਭਗਵਾਨ ਦਾ ਕੁਛ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਅਵਤਰਿਤ ਹੋਇਆ ਹੋਵੇ, ਐਸਾ ਦਿਖਾਈ ਨਹੀਂ ਦਿੰਦਾ। ਕਹਿੰਦੇ ਨੇ ਖਲੀਲ ਜਿਬਰਾਨ ਨੇ ਆਪਣੀ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ ਮੇਰਾ ਸੁਪਨਾ। ਕਦੀ-ਕਦੀ ਐਸਾ ਵੀ ਦੇਖਦੇ ਹਾਂ ਕਿ ਵਾਸਤਵਿਕਤਾ ਵੀ ਸੁਪਨਾ ਹੁੰਦੀ ਹੈ ਔਰ ਕਦੀ-ਕਦੀ ਐਸਾ ਵੀ ਹੁੰਦਾ ਹੈ ਕਿ ਸੁਪਨਾ ਵੀ ਵਾਸਤਵਿਕਤਾ ਹੁੰਦੀ ਹੈ, ਹਕੀਕਤ ਹੁੰਦੀ ਹੈ।
กลับคืน โอเคครับ
ਖਲੀਲ ਜਿਬਰਾਨ ਆਪਣਾ ਇੱਕ ਸੁਪਨਾ ਲਿਖਦਾ ਹੈ। ਕਹਿੰਦਾ ਸੁਪਨੇ 'ਚ ਮੈਂ ਕੀ ਦੇਖਦਾ, ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕਈ ਸੁਭਾਇਮਾਨ ਹਸਤੀਆਂ ਦੀ ਨਿਕਲ ਰਹੀ ਹੈ, ਬੜਾ ਵੱਡਾ ਜਲੂਸ। ਪਹਿਲੇ ਮਹਾਨ ਭਾਵ ਪਾਲਕੀ 'ਚ ਬੈਠੇ ਨੇ, ਮੋਢਿਆਂ ਤੇ ਇਹ ਪਾਲਕੀ ਸੈਂਕੜੇ ਮਨੁੱਖਾਂ ਨੇ ਚੁੱਕੀ ਹੋਈ ਹੈ, ਅੱਗੇ ਹਜ਼ਾਰਾਂ ਪਿੱਛੇ ਹਜ਼ਾਰਾਂ, ਢੋਲ ਢਮੱਕੇ, ਪੂਜਾ ਪ੍ਰਤਿਸ਼ਠਾ, ਫੁੱਲਾਂ ਦੀ ਬਰਖਾ। ਇਹ ਕਹਿੰਦਾ ਸੁਪਨੇ 'ਚ ਹੀ ਮੈਂ ਪੁੱਛਿਆ, ਇਹ ਕੌਣ, ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ? ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ? ਇਹ ਕੌਣ ਨੇ ਜਿਨ੍ਹਾਂ ਦੇ ਉੱਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡੌਤ ਕਰ ਰਹੇ ਨੇ? ਸਾਰਿਆਂ ਨੇ ਦੱਸਿਆ ਇਹ ਮੂਸਾ ਨੇ।
ਪੈਗੰਬਰੀ ਪੁਰਸ਼ ਨੇ। ਲੰਘ ਗਈ ਇਹ ਸਵਾਰੀ, ਦੂਸਰੀ ਆ ਰਹੀ ਹੈ। ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਭੀੜ, ਬੜਾ ਇਕੱਠ, ਬੜੇ ਸਜਦੇ, ਬੜੀ ਸੁਗੰਧ ਖਿਲੇਰੀ ਜਾ ਰਹੀ ਹੈ, ਪੁਸ਼ਪ ਦੀ ਵਰਖਾ ਹੋ ਰਹੀ ਹੈ। ਪੁੱਛਿਆ, ਇਹ ਕੌਣ? ਈਸਾ ਨੇ, ਇਹ ਈਸਾ ਹੈ। ਲੇਕਿਨ ਇਹ ਜਲੂਸ ਤੇ ਬਹੁਤ ਵੱਡਾ ਹੈ। ਹੋਰ ਆ ਰਹੀ ਹੈ ਤੀਸਰੀ ਸਵਾਰੀ, ਬਹੁਤ ਵੱਡੀ ਮਖਲੂਕ, ਬਾਰ-ਬਾਰ ਸਜਦੇ, ਬਾਰ-ਬਾਰ ਜੈਕਾਰਿਆਂ ਦੀ ਧੁਨ, ਬਾਰ-ਬਾਰ ਨਮਸਕਾਰ, ਸਲਾਮ। ਚਾਰੋਂ ਪਾਸੇ ਅਤਰ ਫੁਲੇਲ ਛਿੜਕਿਆ ਜਾ ਰਿਹਾ ਹੈ ਔਰ ਹੀਰੇ ਮੋਤੀ ਤੱਕ ਵੀ ਨਿਛਾਵਰ ਕੀਤੇ ਜਾ ਰਹੇ ਨੇ। ਪੁੱਛਿਆ, ਇਹ ਕੌਣ? ਇਹ ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਉਹ ਨੇ। ਫਿਰ ਜਰਦਰਸ ਦੀ ਸਵਾਰੀ ਲੰਘੀ, ਬੜੀ ਭਾਰੀ ਭੀੜ, ਬੜਾ ਸੁੰਦਰ ਰਥ, ਬੜੇ ਖੂਬਸੂਰਤ ਘੋੜੇ ਔਰ ਬੜੀ ਸ਼ਿੰਗਾਰੀ ਹੋਈ ਹੈ ਬੱਗੀ। ਲੰਘ ਗਿਆ ਜਦ ਇਹ ਜਲੂਸ, ਇੱਕ ਹੋਰ ਸਵਾਰੀ ਆ ਰਹੀ ਹੈ, ਨਾ ਅੱਗੇ ਭੀੜ ਨਾ ਪਿੱਛੇ ਭੀੜ, ਨਾ ਕੋਈ ਸਜਦੇ, ਨਾ ਪੁਸ਼ਪਮਾਲਾ, ਨਾ ਫੁੱਲਾਂ ਦੀ ਵਰਖਾ, ਨਾ ਅਤਰ ਫੁਲੇਲ ਦਾ ਛਿੜਕਣਾ। ਪਾਲਕੀ ਦੇ ਵਿੱਚ ਬੈਠੀ ਤੇ ਕੋਈ ਰੂਹਾਨੀ ਰੂਹ ਹੈ,
Lagi.
ਉਸ ਦਾ ਵੇਖਣਾ ਪ੍ਰਭਾਵਿਤ ਕਰਦਾ ਹੈ, ਉਸ ਦੀ ਹੋਂਦ ਮੁਤਾਸਰ ਕਰਦੀ ਹੈ। ਪਰ ਅੱਗੇ ਵੀ ਕੋਈ ਨਹੀਂ, ਪਿੱਛੇ ਵੀ ਕੋਈ ਨਹੀਂ। ਦੋ ਚਾਰ ਮਨੁੱਖਾਂ ਨੇ ਇਹ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ। ਖਲੀਲ ਜਿਬਰਾਨ ਦਾ ਲੇਖਕ ਪੁੱਛ ਕਰਦਾ ਹੈ, ਇਹ ਕੌਣ ਮਹਾਨ ਭਾਵ ਨੇ? ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ, ਜਦ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ, ਨਾ ਅੱਗੇ ਨਾ ਪਿੱਛੇ। ਇਹ ਕੌਣ? ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ, ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ, ਇਹ ਖੁਦਾ ਹੈ।
ਅੱਖ ਖੁੱਲ ਗਈ ਖਲੀਲ ਜਬਰਾਨ ਦੀ, ਔਰ ਇਹ ਕਹਿੰਦਾ ਮੈਂ ਸੁਪਨਾ ਲਿਖਣ ਤੇ ਮਜਬੂਰ ਹਾਂ, ਖੁਦਾ ਨਾਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਗੱਲ ਵੱਖਰੀ ਹੈ, ਖੁਦਾ ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ, ਉਸ ਨਾਲ ਕੋਈ ਵੀ ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ। ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ, ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਕਾਰ ਇੱਕ ਦੀਵਾਰ ਹੈ, ਔਰ ਇਹਨਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ, ਔਰ ਇਹਨਾਂ ਤਮਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਹਨਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ।
Lakki okay
ਹਵਾ ਜੋ ਦਿਖਾਈ ਦੇਵੇ, ਹਵਾ ਜੋ ਪ੍ਰਭਾਵਿਤ ਵੀ ਕਰੇ, ਹਵਾ ਜਿਸ ਦੀ ਗ੍ਰਿਫਤ ਵਿੱਚ ਵੀ ਆ ਜਾਈਏ, ਲੇਕਿਨ ਫਿਰ ਵੀ ਉਹ ਸਾਡੀ ਗ੍ਰਿਫਤ ਵਿੱਚ ਨਾ ਆਵੇ, ਸਾਡੇ ਹੱਥੋਂ ਨਿਕਲ ਜਾਏ ਹਵਾ।
ਹਾਂਜੀ।
ਇਸ ਨੂੰ ਭਾਰਤ ਦੇ ਵਿਦਵਾਨਾਂ ਨੇ ਕਿਹਾ ਮਾਇਆ ਪ੍ਰਭਾਵਿਤ ਕਰ ਰਹੀ ਹੈ। ਮਾਇਆ ਦੇ ਅਨੰਤ ਰੂਪ, ਲੇਕਿਨ ਸ਼ਿਖਰ ਦੇ ਰੂਪ ਤੋਂ ਆਰੰਭ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਬੋਲ, ਮਾਇਆ ਚਿਤ ਭਰਮੇਣ ਇਸ਼ਟ ਮਿੱਤਰ ਏਕ ਬਾਂਧਵੇ। ਭਰਮਾ ਰਹੀ ਹੈ ਮਾਇਆ, ਇਹ ਛਾਇਆ ਦੀਵਾਰ ਬਣ ਕੇ ਖੜੀ ਹੋ ਗਈ ਹੈ। ਪ੍ਰਥਮ ਤੇ ਇਸ਼ਟ, ਕੋਈ ਖੁਦਾ ਦੇ ਨਾਲ ਨਹੀਂ, ਕੋਈ ਪਰਮਾਤਮਾ ਦੇ ਨਾਲ ਨਹੀਂ, ਕੋਈ ਅਵਤਾਰ ਦੇ ਨਾਲ ਹੈ, ਕੋਈ ਪੈਗੰਬਰ ਦੇ ਨਾਲ ਹੈ, ਕੋਈ ਮਨੁੱਖ ਪਰਮਾਤਮਾ ਦੇ ਨਾਲ ਨਹੀਂ ਹੈ, ਕੋਈ ਮਨੁੱਖ ਖੁਦਾ ਦੇ ਨਾਲ ਨਹੀਂ ਹੈ। ਔਰ ਸਾਰਿਆਂ ਦੇ ਰਸਤੇ ਦੇ ਵਿੱਚ ਉਹਨਾਂ ਦੇ ਇਸ਼ਟ ਦੀਵਾਰ ਬਣ ਕੇ ਖੜੇ ਨੇ। ਇਸ ਤੋਂ ਬਾਅਦ ਪਰਿਵਾਰ ਦੀ ਦੀਵਾਰ ਹੈ, ਮਿੱਤਰਾਂ ਦੀ ਦੀਵਾਰ ਹੈ, ਪੁੱਤਰਾਂ ਦੀ ਦੀਵਾਰ ਹੈ, ਪਤੀ ਦੀ ਦੀਵਾਰ ਹੈ, ਪਤਨੀ ਦੀ ਜੋ ਹੈ ਦੀਵਾਰ ਹੈ, ਬੱਚਿਆਂ ਦੀ ਦੀਵਾਰ ਹੈ। ਔਰ ਇਹ ਦੀਵਾਰਾਂ ਫਿਰ ਵੱਧਦੀਆਂ ਨੇ, ਵੱਧਦੀਆਂ ਨੇ, ਅਗਾਂਹ ਧਨ ਸੰਪਦਾ ਦੀ ਦੀਵਾਰ ਹੈ, ਪ੍ਰਭੁਤਾ ਦੀ ਦੀਵਾਰ ਹੈ। ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ, ਪਰ ਇਹ ਦੀਵਾਰ ਹੱਥਾਂ ਨਾਲ ਨਹੀਂ ਟੁੱਟਦੀ, ਸਿਰ ਦੇ ਧੱਕੇ ਨਾਲ ਟੁੱਟਦੀ ਹੈ।
Lakki okay
ਕੌਣ ਸਿਰ ਤੁੜਾਏ? ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ, ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ। ਕੌਣ ਸਿਰ ਅੱਗੇ ਕਰੇ? ਜੋ ਇਹ ਦੀਵਾਰ ਨਾਲ ਸਿਰ ਮਾਰੇ, ਸ਼ਾਇਦ ਇਸੇ ਨੂੰ ਸਜਦਾ ਕਹਿੰਦੇ ਨੇ। ਖੁਦਾ ਨੂੰ ਸਜਦਾ ਹੋ ਗਿਆ, ਪਰਮਾਤਮਾ ਨੂੰ ਮੱਥਾ ਟੇਕਿਆ ਗਿਆ, ਗੁਰੂ ਨੂੰ ਮੱਥਾ ਟੇਕਿਆ ਗਿਆ, ਕੋਈ ਸਿਰ ਮਾਰੇ।
ਟੁੱਟੇਗੀ ਦੀਵਾਰ, ਟੁੱਟੇਗਾ ਇਸ ਦਾ ਸਿਰ। ਦੀਵਾਰ ਟੁੱਟੇਗੀ, ਇਹਦਾ ਸਿਰ ਟੁੱਟੇਗਾ ਔਰ ਇਸ ਦੇ ਸਿਰ ਦੇ ਚੋਂ ਹੀ ਨਿਕਲੇਗਾ ਪ੍ਰਮਾਤਮਾ, ਇਹਦੇ ਸਿਰ ਦੇ ਚੋਂ ਹੀ ਨਿਕਲੇਗਾ ਖੁਦਾ। ਐਸਾ ਵੀ ਹੋਇਆ ਹੈ, ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ ਇਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਨੇ ਸਿਰ ਅੱਗੇ ਕੀਤਾ, ਕਿਸੇ ਨੇ ਸੀਨਾ ਅੱਗੇ ਕੀਤਾ, ਕਿਸੇ ਨੇ ਆਪਣਾ ਦਿਮਾਗ ਅੱਗੇ ਕੀਤਾ, ਕਿਸੇ ਨੇ ਆਪਣਾ ਦਿਲ ਅੱਗੇ ਕੀਤਾ। ਤੋ ਹੈ ਇੱਕ ਐਸੀ ਇਤਿਹਾਸਕ ਗਾਥਾ, ਹਨੂਮਾਨ ਨੇ ਲੱਗਦਾ ਹੈ ਇਹ ਦੀਵਾਰ ਲਾਜ਼ਮੀ ਸੀਨੇ ਨਾਲ ਤੋੜੀ ਹੈ, ਸਿਰ ਨਾਲ ਨਹੀਂ। ਇੰਜ ਕਹਿ ਲੋ ਸਿਰ ਤੇ ਇਸ ਵਿਚਾਰੇ ਕੋਲ ਹੈ ਹੀ ਨਹੀਂ ਸੀ, ਜੰਗਲ ਦੇ ਚ ਰਹਿਣ ਵਾਲਾ ਵਾਨਰ ਬਹੁਤ ਸੱਭਿਅ ਨਹੀਂ ਹੋ ਸਕਦਾ, ਸੁਸ਼ਿਕਸ਼ਿਤ ਨਹੀਂ ਹੋ ਸਕਦਾ, ਬਹੁਤ ਵੱਡੀ ਤਾਲੀਮ ਇਸ ਕੋਲ ਨਹੀਂ ਹੋ ਸਕਦੀ। ਆਖਰ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ? ਲੇਕਿਨ ਸੀਨਾ ਤੇ ਸੀ ਉਸਦੇ ਕੋਲ, ਦਿਲ ਧੜਕਦਾ ਹੋਇਆ ਤੇ ਸੀ, ਉਸਦੇ ਜਜ਼ਬਾਤ ਵੀ ਸਨ, ਸੰਬੰਧ ਜੋੜਨ ਦੀ ਜਾਂਚ ਵੀ ਸੀ। ਸੀਨਾ ਅੱਗੇ ਕੀਤਾ ਹੈ। ਇੱਕ ਮਿੱਥ ਹੈ, ਅਯੁੱਧਿਆ ਦੇ ਵਿੱਚ ਸ਼੍ਰੀ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ, ਹਨੂਮਾਨ ਦੀ ਪ੍ਰਸੰਨਤਾ ਲੈਣ ਦੀ ਕੋਸ਼ਿਸ਼। ਲੇਕਿਨ ਇਹ ਬਾਹਰੋਂ ਦੋ ਪੱਥਰ ਚੁੱਕ ਲਿਆਇਆ ਵੱਡੇ ਵੱਡੇ, ਹਾਰ ਦੇ ਚੋਂ ਮੋਤੀ ਕੱਢਦਾ ਹੈ, ਥੱਲੇ ਦੇ ਪੱਥਰ ਤੇ ਰੱਖਦਾ ਹੈ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ। ਤਿੰਨ ਚਾਰ ਮੋਤੀ ਟੁੱਟੇ ਨੇ। ਸੀਤਾ ਸੋਚਦੀ ਆਖਿਰ ਗੰਵਾਰ ਦਾ ਗੰਵਾਰ ਰਿਹਾ, ਵਾਨਰ ਦਾ ਵਾਨਰ ਰਿਹਾ। ਪੁੱਛਿਆ, ਇਹ ਕੀ ਕਰ ਰਹੇ ਹੋ? ਇੰਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ? ਦੇਖ ਰਿਹਾ ਰਾਮ ਹੈ ਕਿ ਨਹੀਂ, ਰਾਮ ਹੈ ਕਿ ਨਹੀਂ। ਰਾਮ ਜੜ ਵਿੱਚ ਨਹੀਂ ਆਉਂਦਾ, ਮੋਤੀ ਜੜ ਨੇ। ਮਾਲਾ ਚੁੱਕ ਕੇ ਪਰੇ ਸੁੱਟੀ। ਜਦ ਜੜ ਦੇ ਚ ਰਾਮ ਹੀ ਨਹੀਂ ਤਾਂ ਮੈਂ ਫਿਰ ਜੜ ਚੀਜ਼ ਨੂੰ ਕੀ ਕਰਾਂ? ਸੀਤਾ ਪੜ੍ਹੀ ਲਿਖੀ, ਸੁਸ਼ਿਕਤ, ਸਭਿਅ, ਤਾਲੀਮ ਯਾਫਤਾ, ਕਹਿ ਦਿੱਤਾ, ਹਨੁਮੰਤ ਇਹ ਸਰੀਰ ਵੀ ਜੜ ਹੈ, ਪੰਜੇ ਦੇ ਪੰਜੇ ਤੱਤ ਜੜ ਨੇ, ਕਿਉਂ ਰੱਖਿਆ ਹੈ? ਇਸ ਨੂੰ ਵੀ ਤੋੜ, ਇਸ ਨੂੰ ਵੀ ਫੋੜ।
ਅਗਰ ਇਸ ਵਿੱਚ ਰਾਮ ਨਹੀਂ ਤਾਂ ਕਿਉਂ ਰੱਖਿਆ ਹੈ? ਹਨੂਮੰਤ ਕਹਿੰਦੇ ਨੇ, ਇਸ ਵਾਸਤੇ ਰੱਖਿਆ, ਮੇਰਾ ਭਰੋਸਾ ਇਸ ਵਿੱਚ ਰਾਮ ਹੈ। ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰੱਖਣ ਨੂੰ ਤਿਆਰ ਨਹੀਂ। ਚੀਰਿਆ ਉਸਨੇ ਆਪਣਾ ਸੀਨਾ। ਕਹਿੰਦੇ ਨੇ ਖੂਨ ਦੀ ਧਾਰ ਦੇ ਵਿੱਚ ਰਾਮ ਨਾਮ ਦੀ ਧੁਨ ਸੀ, ਰਾਮ ਦੀ ਆਵਾਜ਼ ਸੀ। ਸਿਰ ਝੁਕਿਆ ਸੀਤਾ ਦਾ। ਇਹ ਠੀਕ ਹੈ, ਕੋਈ ਆਪਣਾ ਸੀਨਾ ਚੀਰੇ, ਰਾਮ ਪ੍ਰਗਟ ਹੋਵੇਗਾ। ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ, ਤੋੜੇ, ਖੁਦਾ ਪ੍ਰਗਟ ਹੋਵੇਗਾ, ਪ੍ਰਭੂ ਪ੍ਰਗਟ ਹੋਵੇਗਾ। ਲੋਕੀ ਆਪਣਾ ਸਿਰ ਬਚਾਉਂਦੇ ਨੇ, ਆਪਣਾ ਸੀਨਾ ਬਚਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ, ਬੇਸਿਰ ਦੇ ਹੋ ਜਾਂਦੇ ਨੇ। ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ, ਵਿਅਰਥ ਚਲੀ ਜਾਂਦੀ ਹੈ। ਕਾਸ਼ ਸਿਰ ਅੱਗੇ ਕਰਨ, ਸਰਦਾਰ ਬਣ ਜਾਣ। ਵਾਕਈ ਉਹਨਾਂ ਕੋਲ ਸਿਰ ਆਉਂਦਾ ਹੈ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਫੋੜ ਕੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਦੇ ਨੇ, ਵਾਹਿਗੁਰੂ ਦੀ ਧੁਨ ਨੂੰ ਪ੍ਰਗਟ ਕਰਦੇ ਨੇ, ਉਸ ਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ। ਕੋਈ ਆਪਣਾ ਦਿਲ ਅੱਗੇ ਕਰਦਾ ਹੈ। ਦੁਨੀਆ ਦੇ ਵਿੱਚ ਅਗਰ ਧਰਮ ਦੀ ਕੋਈ ਸਾਧਨਾ ਹੈ ਤਾਂ ਦਿਲ ਤੇ ਖੜੀ ਹੈ ਜਾਂ ਦਿਮਾਗ ਤੇ ਖੜੀ ਹੈ। ਇਸ ਤੋਂ ਇਲਾਵਾ ਕਿਸੇ ਹੋਰ ਥਾਂ ਤੇ ਇਬਾਦਤ ਨਹੀਂ ਖੜੀ, ਨਾ ਪੈਰਾਂ ਤੇ, ਨਾ ਹੱਥਾਂ ਤੇ। ਇਹ ਖੜੀ ਹੈ ਦਿਲ ਤੇ, ਇਹ ਖੜੀ ਹੈ ਦਿਮਾਗ ਤੇ। ਕੋਈ ਆਪਣਾ ਸਿਰ ਅੱਗੇ ਕਰੇ, ਕੋਈ ਆਪਣਾ ਸੀਨਾ ਅੱਗੇ ਕਰੇ।
Lagi. Oke, kertas.